ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਜਸਪ੍ਰੀਤ, baajboutique Dhanaula ਤੋਂ। ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਸੋ ਆਪਾਂ ਨਾ ਜਦੋਂ ਨੀਡਲ ਵਰਕ ਦੇ ਸੂਟ ਰੈਡੀ ਕਰਦੇ ਤਾਂ ਆਪਾਂ ਉਹਨਾਂ ਨੂੰ ਮੋਤੀਆਂ ਨਾਲ ਵਧੀਆ ਲੁੱਕ ਦੇਣ ਲਈ ਉਹਨਾਂ ਵਿੱਚ ਮੋਤੀ ਐਡ ਕਰਦੇ ਆ। ਸੋ ਮੋਤੀ ਆਪਾਂ ਨੀਡਲ ਨਾਲ ਐਡ ਕਰਨੇ ਹੁੰਦੇ ਆ, ਤਾਂ ਇਸ ਕਰਕੇ ਉਹ ਤੋਂ ਬਾਅਦ ਜਦੋਂ ਥ੍ਰੈਡ ਹੈ ਜਿਹੜਾ ਥੋੜ੍ਹਾ ਲੂਜ਼ ਹੋ ਜਾਂਦਾ ਗਾ ਆਫਟਰ ਜਦੋਂ ਆਪਣੀ ਫਿਨਿਸ਼ਿੰਗ ਡਨ ਹੋ ਜਾਂਦੀ ਆ। ਸੋ ਅੱਜ ਮੈਂ ਤੁਹਾਨੂੰ ਦੱਸੂੰਗੀ ਪ੍ਰੋਪਰ ਤਰੀਕਾ ਕੀ ਹੈ। ਸੋ ਆਪਾਂ ਨੂੰ ਜਿਹੜਾ ਮਟੀਰੀਅਲ ਚਾਹੀਦਾ, ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈ ਵਾਈਟ ਰੀਲ, ਜੋ ਕਿ ਮਤਲਬ ਆਪਾਂ ਕੱਪੜੇ ਸਿਉਣ ਵਾਲੀ ਰੀਲ ਯੂਜ਼ ਕਰਾਂਗੇ, ਕਿਉਂਕਿ ਇਹ ਮਤਲਬ ਧਾਗੇ ਨਾਲ ਮੋਤੀਆਂ ਦੇ ਵਿੱਚ ਦਿਖਦੀ ਨਹੀਂ ਹੈਗੀ ਤੇ ਗੰਦਾ ਲੁੱਕ ਨਹੀਂ ਦਿੰਦੀ ਹੈਗੀ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਹੁੰਦੀ ਹੈ ਇੱਕ ਪਤਲੀ ਨੀਡਲ। ਨੀਡਲ ਦਾ ਸਾਈਜ਼ ਬਹੁਤ ਪਤਲਾ ਹੋਵੇ ਤਾਂ ਕਿ ਉਹ ਮੋਤੀਆਂ ਦੇ ਵਿੱਚ ਨਿਕਲ ਸਕੇ। ਇਹ ਸਾਈਜ਼ ਮੈਂ ਯੂਜ਼ ਕਰਦੀ ਨੀਡਲ ਦਾ, ਠੀਕ ਹੈ। ਐਂਡ ਲਾਸਟ ਤੇ ਆਉਂਦੇ ਆ ਮੋਤੀ ਜਿਹੜੇ ਕਿ ਆਪਾਂ ਯੂਜ਼ ਕਰਦੇ ਆ। ਮੋਤੀਆਂ ਦਾ ਤੁਸੀਂ ਸਾਈਜ਼ ਚੈੱਕ ਕਰ ਸਕਦੇ ਹੋ ਜਿਹੜੇ ਮੈਂ ਯੂਜ਼ ਕਰਦੀ ਹਾਂ, ਠੀਕ ਹੈ। ਇਹ ਐਡੇ ਕੁ ਸਾਈਜ਼ ਦੇ ਮੋਤੀ ਹੁੰਦੇ ਜਿਹੜੇ ਮੈਂ ਯੂਜ਼ ਕਰਦੀ ਹਾਂ। ਮੋਸਟਲੀ ਇਹ ਮੋਤੀ ਆਪਾਂ ਸਾਰੇ ਸੂਟ ਦੇ ਉੱਪਰ ਇਹੀ ਸਾਈਜ਼ ਦੇ ਮੋਤੀ ਚੱਲ ਜਾਂਦੇ ਆ। ਐਂਡ ਨੈਕਸਟ ਆਪਣੇ ਕੋਲ ਆਉਂਦਾ ਗਾ ਜਿਹੜੀ ਆਪਾਂ ਨੂੰ ਮੇਨ ਥਿੰਗ ਆ, ਐਮਬ੍ਰੋਇਡਰੀ ਦੇ ਵਿੱਚ ਯੂਜ਼ ਹੁੰਦੀ ਆ, ਇਹ ਹੈਗੀ ਆ ਫੈਬਰਿਕ ਗਲੂ। ਮੈਂ ਫੈਬਰਿਕਲ ਦੀ ਯੂਜ਼ ਕਰਦੀ ਹਾਂ, ਤੁਸੀਂ ਹੋਰ ਵੀ ਬ੍ਰਾਂਡ ਯੂਜ਼ ਕਰ ਸਕਦੇ ਹੋ, ਬਟ ਇਹ ਕੀ ਹੈ, ਪਹਿਲਾਂ ਲਾਈਕ ਵਾਈਟ ਕਲਰ ਛੱਡਦੀ ਆ, ਬਟ ਉਸ ਤੋਂ ਬਾਅਦ ਇਹ ਟਰਾਂਸਪੇਰੈਂਟ ਹੋ ਜਾਂਦੀ ਹੈ ਤਾਂ ਉਹ ਦਿਖਦੀ ਨਹੀਂ ਹੈਗੀ। ਸੋ ਮੈਂ ਤੁਹਾਨੂੰ ਪੂਰਾ ਪ੍ਰੋਸੈਸ ਸ਼ੋ ਕਰੂੰਗੀ ਇਸ ਵੀਡੀਓ ਦੇ ਵਿੱਚ। ਸੋ ਉਸ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਐਂਡ ਮੇਰਾ ਇੰਸਟਾਗ੍ਰਾਮ ਚੈਨਲ ਆ baajboutique, ਉਹਨੂੰ ਵੀ ਪਲੀਜ਼ ਫੋਲੋ ਕਰ ਲਿਓ।
ਸੋ ਸਭ ਤੋਂ ਪਹਿਲਾਂ ਆਪਾਂ ਮੋਤੀ ਲੈਣੇ ਨੇ, ਉਹਨਾਂ ਨੂੰ ਧਾਗੇ ਦੇ ਵਿੱਚ ਲਾਈਕ ਇੱਕ ਇੱਕ ਕਰਕੇ ਲਾਉਣਾ ਗਾ। ਹਰੇਕ ਮੋਤੀ ਜਦੋਂ ਆਪਾਂ ਪਾਉਣਾ, ਉਹ ਤੋਂ ਬਾਅਦ ਨੀਚੇ ਉਹਦੇ ਇੱਕ ਗੰਢ ਮਾਰਨੀ ਹੈ, ਠੀਕ ਹੈ। ਇਸ ਨਾਲ ਉਹ ਸਿਕਿਉਰ ਹੋ ਜਾਏਗਾ ਆਪਦੀ ਜਗ੍ਹਾ ਤੇ। ਜੇ ਧਾਗੇ ਲੂਜ਼ ਵੀ ਹੁੰਦੇ ਅੱਡੇ ਤੋਂ ਲਾਉਣ ਤੋਂ ਬਾਅਦ ਤਾਂ ਉਹ ਸੇਮ ਹੀ ਰਹੇਗਾ। ਇਸ ਤਰ੍ਹਾਂ ਜਦੋਂ ਆਪਾਂ ਸਾਰੇ ਮੋਤੀ ਲਾਉਣੇ ਆ, ਜਿੰਨੇ ਵੀ ਆਪਣੇ ਤੋਂ ਹੋ ਸਕਦੇ ਆਪਾਂ ਮੋਤੀ ਲਗਾ ਕੇ ਆਪਾਂ ਉਹਨਾਂ ਨੂੰ ਲਾਈਕ ਫਿਨਿਸ਼ਿੰਗ ਦੇ ਨਾਲ ਇਕੱਲੇ ਇਕੱਲੇ ਦੇ ਉੱਪਰ ਗੰਢ ਬਣਾਉਣੀ ਆ। ਸੋ ਨੈਕਸਟ ਉਹ ਤੋਂ ਬਾਅਦ ਜਿਵੇਂ ਹੁਣ ਇਕੱਲਾ ਇਕੱਲਾ ਬਿਖੇਰ ਕੇ ਲਾਇਆ ਤਾਂ ਇਕੱਲੇ ਇਕੱਲੇ ਦੇ ਨੀਚੇ ਗੰਢ ਬਣਾਉਣੀ ਆ। ਫਿਰ ਆਪਣੇ ਕੋਲ ਇਹ ਚੀਜ਼ ਆ ਜਾਂਦੀ ਆ ਵੀ ਹੈ ਨਾ ਆਪਾਂ ਫਲਾਵਰਸ ਬਿਲਡ ਕਰਨਾ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਸਾਈਡ ਦੇ ਉੱਪਰ ਪੰਜ ਛੇ ਮੋਤੀਆਂ ਦਾ ਇੱਕ ਫਲਾਵਰ ਬਣਿਆ ਹੋਇਆ। ਤਾਂ ਉਹਦੇ ਵਿੱਚ ਆਪਾਂ ਕੀ ਕਰਨਾ ਗਾ, ਜਦੋਂ ਸਾਰਾ ਫਲਾਵਰ ਬਣ ਗਿਆ ਤਾਂ ਐਂਡ ਤੇ ਉੱਤੇ ਗੰਢ ਦੇਣੀ ਆ। ਸੋ ਆਪਾਂ ਉਹ ਸਟਾਰਟ ਕਰਨਾ ਵਾ, ਠੀਕ ਹੈ। ਫਲਾਵਰ ਸਟਾਰਟ ਕਰਨਾ ਤਾਂ ਸਿਰਫ ਨਾਰਮਲੀ ਸਟਾਰਟ ਕਰ ਲੈਣਾ, then ਉਹਦੇ ਸਾਰੇ ਮੋਤੀ ਲਾਉਣ ਤੋਂ ਬਾਅਦ ਉਹਦੇ ਵਿੱਚ ਲਾਈਕ ਆਪਾਂ ਗੰਢ ਪਾਉਣੀ ਆ ਨੀਚੇ ਤਾਂ। ਅਤੇ ਜੋ ਮਤਲਬ ਜਦੋਂ ਨਾਰਮਲੀ ਆਪਾਂ step by step like same ਧਾਗਾ ਹੀ ਰੱਖਣਾ ਤਾਂ ਕੋਈ ਗੱਲ ਨਹੀਂ, ਆਪਾਂ ਇੱਕੋ ਗੰਢ ਦੇ ਕੇ ਸਾਰ ਸਕਦੇ ਹੁੰਦੇ, ਠੀਕ ਹੈ। ਇਹਦੇ ਨਾਲ ਕੋਈ ਇਸ਼ੂ ਨਹੀਂ ਹੁੰਦਾ, ਉਹ ਜ਼ਿਆਦਾ ਵਧੀਆ ਰਹਿੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਅਗਰ ਆਪਾਂ ਇੱਕ ਤੋਂ ਜ਼ਿਆਦਾ ਮੋਤੀ ਲਾਉਣਾ ਨਾ, ਤਾਂ ਫਿਰ ਆਪਾਂ ਨੂੰ ਇਹ ਕਰਨਾ ਪੈਂਦਾ ਵਾ, ਲਾਈਕ ਜਦੋਂ ਆਪਾਂ ਧਾਗਾ ਕੱਟਣਾ, ਸੌਰੀ ਆਈ ਮੀਨ, ਤਾਂ ਆਪਾਂ ਨੂੰ ਇਹ ਕਰਨਾ ਪੈਂਦਾ ਵੀ ਆਪਾਂ ਨੂੰ ਦੋ ਤਿੰਨ ਗੰਢਾਂ ਦੇਣੀਆਂ। ਇੱਕ ਤਾਂ ਰੀਲ ਵਾਲਾ ਧਾਗਾ ਥੋੜ੍ਹਾ ਰੇਸ਼ਮੀ ਹੁੰਦਾ ਅਤੇ ਜੇ ਉਹ ਨਿਕਲ ਗਿਆ ਤਾਂ ਆਪਣਾ ਸਾਰਾ ਡਿਜ਼ਾਇਨ ਖਰਾਬ ਹੋਣ ਦਾ ਆਪਾਂ ਨੂੰ ਡਰ ਰਹਿੰਦਾ ਗਾ। ਇਸ ਲਈ ਜਦੋਂ ਇਹ ਫਲਾਵਰ ਬਣਦਾ ਵਾ ਤਾਂ ਆਪਾਂ ਨੇ ਲਾਈਕ ਨੀਡਲ ਦੇ ਨਾਲ ਨਾਲ ਸਾਰੇ ਕਿਤੇ ਆਪਾਂ ਉਹਦੇ ਉੱਤੇ ਉਹ ਲਗਾਉਣਾ ਗਾ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਜਦੋਂ ਇਹ ਆਪਣੇ ਮੋਤੀ ਲੱਗ ਗਏ ਤਾਂ ਗੰਢ ਦੇਣ ਵੇਲੇ ਪ੍ਰੋਪਰਲੀ ਚੈੱਕ ਕਰਨਾ, ਢਿੱਲ ਨਾ ਹੋਵੇ। ਮੋਤੀ ਹਮੇਸ਼ਾ ਹੀ ਕੱਸ ਕੇ ਲਗਾਉਣਾ ਗਾ, ਤਾਂ ਕਿ ਜਦੋਂ ਉਹ ਕੱਪੜਾ ਛੁੱਟੇ ਤਾਂ ਮਤਲਬ ਗੰਢ ਵੀ ਕੱਸ ਕੇ ਦਿੱਤੀ ਜਾਵੇ ਤਾਂ ਉਹ ਢਿੱਲੇ ਨਾ ਹੋਣ, ਮਤਲਬ ਬਿਖਰਦੇ ਨਾ ਫਿਰਨ, ਸੋ ਜੋ ਕਿ ਉਹ ਵਧੀਆ ਲੁੱਕ ਨਹੀਂ ਦਿੰਦੇ ਹੈਗੇ।
ਜਦੋਂ ਇਹ ਸਾਰਾ ਫੁੱਲ ਕ੍ਰੀਏਟ ਹੋ ਗਿਆ, ਤੁਸੀਂ ਦੇਖ ਰਹੇ ਹੋ ਮੈਂ ਵੀ ਇਹਨੂੰ ਦੋ ਵਾਰ ਲਾਈਕ ਨੀਚੋਂ ਦੀ ਸੂਈ ਲੰਘਾ ਕੇ ਧਾਗੇ ਦੇ ਉੱਪਰ ਗੰਢ ਦਿੱਤੀ ਆ। ਠੀਕ ਹੈ, ਹੁਣ ਆਪਣਾ ਆਉਂਦਾ ਸਭ ਤੋਂ ਕਰੂਸ਼ਲ ਸਟੈਪ। ਆਪਾਂ ਕੀ ਐਡ ਕਰਨਾ ਗਾ? ਆਪਾਂ ਐਡ ਕਰਨੀ ਆ ਫੈਬਰਿਕ ਗਲੂ, ਜੋ ਕਿ ਮੈਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਦਿਖਾਈ ਸੀ। ਕਾਫੀ ਬ੍ਰਾਂਡਸ ਦੀ ਆਉਂਦੀ ਆ। ਮੋਤੀਆਂ ਦੇ ਸਾਰੇ ਵਿਚਾਲੇ ਆਪਾਂ ਲਗਾਉਣੀ ਆ। ਕਈ ਵਾਰ ਮੋਤੀਆਂ ਦਾ ਇਹ ਵੀ ਧਿਆਨ ਰੱਖਣਾ ਵੀ ਦੂਜੇ ਮੋਤੀ ਨਾਲ ਨਾ ਲੱਗਣ, ਤਾਂ ਕਿ ਉਹ ਗੰਦੀ ਜਿਹੀ ਲੁੱਕ ਨਾ ਆਵੇ। ਸੋ ਆਪਾਂ ਇਕੱਲੇ ਇਕੱਲੇ ਮੋਤੀ ਦੇ ਨੀਚੇ ਗਲੂ ਲਾਉਣੀ ਹੈ ਥੋੜ੍ਹੀ ਜਿਹੀ, ਇਸ ਤਰ੍ਹਾਂ ਗਲੂ ਡਰੋਪ ਕਰਨੀ ਹੈ ਵੀ ਲਾਈਕ ਸਾਰੇ ਦਾ ਸਾਰਾ ਮੋਤੀ ਕਵਰ ਹੋ ਜੇ ਉਹਦੇ ਨਾਲ। ਅਤੇ ਨੈਕਸਟ ਪਾਰਟ ਜਦੋਂ ਤੁਹਾਨੂੰ ਦਿਖਾਵਾਂਗੇ ਤਾਂ ਜਿਹੜੀ ਤੁਸੀਂ ਦੇਖ ਸਕਦੇ ਹੋ ਜਿਹੜੀ ਮੋਤੀ ਹੈ ਦੀ ਲੁੱਕ ਆ, ਉਹ ਬਹੁਤ ਸਾਫ਼ ਸੁਥਰੀ ਆਉਂਦੀ ਆ ਜਦੋਂ ਗਲੂ ਲੱਗਣ ਤੋਂ ਬਾਅਦ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਗਲੂ ਉਹ ਸੁੱਕ ਚੁੱਕੀ ਹੈ ਇੱਥੇ, ਠੀਕ ਹੈ। ਜਦੋਂ ਗਲੂ ਸੁੱਕ ਚੁੱਕੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਵੀ ਉਹ ਟਰਾਂਸਪੇਰੈਂਟ ਹੋ ਚੁੱਕੀ ਹੈ ਬਿਲਕੁਲ। So do subscribe our channel ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰੋ। Thank you.